ਪਿੰਡ ਜਲਭੇ ਦੇ ਸਕੂਲ ਦੇ ਬੱਚਿਆਂ ਵੱਲੋਂ ਨੈਸ਼ਨਲ ਪ੍ਰੀਖਿਆ ਪਾਸ ਕਰਨ ਦੀ ਖੁਸ਼ੀ ਵਿੱਚ ਸਮੂਹ ਸਕੂਲ ਦੇ ਸਟਾਫ ਵੱਲੋਂ ਬੱਚਿਆਂ ਦੇ ਘਰ ਜਾ ਕੇ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਅਤੇ ਨਾਲ ਹੀ ਬੱਚਿਆਂ ਨੂੰ ਉਹਨਾਂ ਦੇ ਘਰੋਂ ਢੋਲ ਵਜਾ ਕੇ ਸਕੂਲ ਲਿਆਂਦਾ ਗਿਆ। ਸਕੂਲ ਦੇ ਸਮੂਹ ਸਟਾਫ ਵੱਲੋਂ ਬੱਚਿਆਂ ਨੂੰ ਵਧਾਈਆਂ ਦਿੰਦੇ ਹੋਏ ਉਹਨਾਂ ਨੂੰ ਸ਼ੁਭਕਾਮਨਾ ਦਿੱਤੀਆਂ ਅਤੇ ਨਾਲ ਹੀ ਅੱਗੇ ਤੋਂ ਮਿਹਨਤ ਕਰਨ ਲਈ ਪ੍ਰੇਰਿਤ ਕੀਤਾ ਗਿਆ।
ਬੱਚਿਆਂ ਨੇ ਮਿਹਨਤ ਕੀਤੀ। ਇਹ ਤਿੰਨ ਬੱਚੇ ਸੀਗੇ ਜਿਹੜੇ ਪਿਛਲੇ ਸਾਲ ਦੇ ਸੀ, ਇਹਨਾਂ ਨੇ ਕਰੈਕ ਕੀਤਾ ਸੀਗਾ। ਉਹਦੇ ਕਰਕੇ ਇਹਨਾਂ ਨੂੰ 12,000 ਰੁਪਇਆ ਸਾਲ ਦਾ ਇਹਨਾਂ ਦੇ ਖਾਤੇ ਵਿੱਚ ਆ ਚੁੱਕਾ ਹੈ। ਨੌਵੀਂ 'ਚ ਵੀ ਆਣਾ, 10ਵੀਂ 'ਚ ਵੀ ਆਣਾ, ਪਲੱਸ 1 'ਚ ਵੀ ਆਣਾ, ਪਲੱਸ 2 'ਚ ਵੀ ਆਣਾ, 12 ਚੌਕਾ 48,000। ਠੀਕ ਹੈ ਕਿ ਨਹੀਂ? ਫਿਰ ਇਸ ਵੇਲੇ ਸਾਡੇ ਕੋਲ ਇੱਕ ਬੱਚਾ ਸੁਰਮੀਤ ਹੈ ਐਤਕੀ ਸਾਲ ਦਾ, ਇੱਕ ਬੱਚਾ ਆਪਣਾ ਰੋਹਨਦੀਪ ਹੈ। ਇਹਨਾਂ ਦੋਨਾਂ ਨੇ ਕਰੈਕ ਕੀਤੀ ਸੀ। ਇਹਨਾਂ ਦਾ ਵੀ ਅਗਲੇ ਸਾਲਾਂ ਦੇ ਵਿੱਚ 12-12 ਹਜ਼ਾਰ ਸਾਲ ਦਾ ਆਣਾ ਸ਼ੁਰੂ ਹੋ ਜਾਣਾ। ਇਹ ਨੈਸ਼ਨਲ ਲੈਵਲ ਦਾ ਹੈਗਾ ਸਕਾਲਰਸ਼ਿਪ ਟੈਸਟ ਜਿਹੜਾ ਹੈਗਾ ਤੁਹਾਡਾ ਨੈਸ਼ਨਲ ਲੈਵਲ ਦਾ। ਨੈਸ਼ਨਲ ਦਾ ਮਤਲਬ ਸਾਰੇ ਦੇਸ਼ ਵਿੱਚੋਂ, ਇਕੱਲੇ ਪੰਜਾਬ ਚੋਂ ਨਹੀਂ। ਇਸ ਕਰਕੇ ਜਿਹੜਾ ਬੱਚਾ ਮਿਹਨਤ ਕਰਦਾ ਹੈ, ਉਹਦੀ ਸਮਝ ਲਓ ਆਪਣੀ ਕਮਾਈ ਹੈ, ਉਹਨੇ ਆਪਣੀ ਹਾਇਰ ਐਜੂਕੇਸ਼ਨ ਲਈ ਆਪਣਾ ਕੰਟਰੀਬਿਊਸ਼ਨ, ਆਪਣਾ ਯੋਗਦਾਨ ਪਾਣਾ ਸ਼ੁਰੂ ਕਰਤਾ, ਆਪਣੇ ਮਾਪੇ ਦਾ ਸਟ੍ਰੈਸ ਜਿਹੜੀ ਘਟਾ ਦਿੱਤੀ। ਕਿਉਂਕਿ ਜਿਹੜਾ ਬੱਚਾ ਪੜ੍ਹ ਕੇ ਕੰਪੀਟੀਸ਼ਨ ਟੈਸਟ ਕਲੀਅਰ ਕਰ ਸਕਦਾ ਹੈ, ਉਹ ਅਗਲੀ ਪੜ੍ਹਾਈ ਨੂੰ ਵੀ ਆਪਣਾ ਵਧੀਆ ਤਰੀਕੇ ਨਾਲ ਚਲਾ ਸਕਦਾ ਹੈ। ਸੋ ਇਸ ਕਰਕੇ ਮੈਂ ਆਪਣੀ ਟੀਮ ਜਿਹੜੀ ਹੈਗੀ ਹੈ, ਸਕੂਲ ਟੀਮ ਦਾ ਤਾਂ ਹੈ ਹੀ ਹੈ, ਨਾਲ ਹੀ ਨਾਲ NMMS coaching team, ਜਿਹਦੇ ਕਿ ਹੈੱਡ ਹੈਗੇ ਹਰਦਿਆਲ ਸਰ ਜੀ, ਨਾਲ ਉਹਨਾਂ ਦੀ ਟੀਮ ਮੈਂਬਰ, ਕੋ ਮੈਂਬਰ ਸੋਮ ਸਰ ਜੀ ਤੇ ਨਾਲ ਹੀ ਪ੍ਰਭਜੋਤ ਮੈਮ, ਜਿਹੜੇ ਜਿਨ੍ਹਾਂ ਦੇ ਸਬਜੈਕਟਾਂ ਦੇ ਅਨੁਸਾਰ ਇਹਨਾਂ ਦੇ ਵਿੱਚ ਹੁੰਦਾ ਹੈ, ਉਹ ਸਾਰੇ ਇਸ ਦੇ ਮੈਂਬਰ ਹਨ। ਉਹਨਾਂ ਨੂੰ ਵੀ ਸ਼ਾਬਾਸ਼ ਦਿੰਦੀ ਹਾਂ ਕਿ ਇਹਨਾਂ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਗਾਈਡ ਕੀਤਾ ਬੱਚਿਆਂ ਨੂੰ, ਤਾਂ ਕਿ ਇਹ ਬੱਚੇ ਜਿਹੜੇ ਹੈਗੇ ਇਸ ਟੈਸਟ ਨੂੰ ਕਲੀਅਰ ਕਰ ਸਕੇ ਔਰ ਨਾਲ ਹੀ ਨਾਲ ਆਪਣੇ ਮਾਪੇ ਦਾ ਤੇ ਸਕੂਲ ਦਾ ਨਾਮ ਰੋਸ਼ਨ ਕਰ ਸਕੇ। ਬਹੁਤ ਹੀ ਸ਼ਾਬਾਸ਼ ਬੱਚੇ ਸਾਰਿਆਂ ਨੂੰ। ਪਰਮਾਤਮਾ ਕਰੇ ਤੁਸੀਂ ਇਸ ਤਰ੍ਹਾਂ ਹੀ ਚੜ੍ਹਦੀ ਕਲਾ ਵਿੱਚ ਰਹੋ ਤੇ ਤੁਸੀਂ ਅੱਗੇ ਤੋਂ ਹੋਰ ਮੱਲਾਂ ਮਾਰੋ ਤੇ ਤੁਹਾਡੇ ਦੱਸੇ ਗਏ, ਅਧਿਆਪਕਾਂ ਦੁਆਰਾ ਦੱਸੇ ਗਏ ਜਿਹੜੇ ਵੀ ਪੂਰਨੇ ਹਨ, ਉਹਨਾਂ ਤੇ ਚੱਲੋ ਤਾਂ ਕਿ ਜ਼ਿੰਦਗੀ ਦੇ ਵਿੱਚ ਤੁਸੀਂ ਸਫਲ ਹੋ ਸਕੋ। ਬਹੁਤ ਬਹੁਤ ਮੈਂ ਵਧਾਈ ਦਿੰਦੇ ਹੋਏ ਆਪਣੀ ਟੀਮ ਨੂੰ, ਬੱਚਿਆਂ ਨੂੰ ਸ਼ਾਬਾਸ਼ ਦਿੰਦੇ ਹੋਇਆਂ ਤੁਹਾਨੂੰ ਸਾਰਿਆਂ ਨੂੰ ਇਹੀ ਕਹਿਣਾ ਚਾਹੂੰਗੀ ਕਿ ਤੁਸੀਂ ਸਾਰੇ ਜਣੇ ਬੱਚੇ ਮਿਹਨਤ ਕਰੋ ਲਗਾਤਾਰ, ਤਾਂ ਤੁਸੀਂ ਕੁਝ ਵੀ ਪ੍ਰਾਪਤ ਕਰ ਸਕਦੇ ਹੋ। Thank you.
Respected madam Shrimati Vijay Lakshmi ji, headmistress, ਅਧਿਆਪਕ ਸਾਹਿਬਾਨ ਤੇ ਅੱਜ ਦੇ ਜਿਹੜੇ ਚਮਕਦੇ ਸਿਤਾਰੇ ਆ, ਸਭ ਤੋਂ ਪਹਿਲਾਂ ਤਾਂ ਅੱਜ ਦੇ ਵਿਸ਼ੇਸ਼ ਮੌਕੇ ਤੇ ਮੈਂ ਸਾਰਿਆਂ ਨੂੰ ਮੁਬਾਰਕਬਾਦ ਭੇਟ ਕਰਦਾ।
ਕੀ ਨਾਮ ਤੁਹਾਡਾ?
ਹਾਂਜੀ?
ਨਾਮ ਕੀ ਤੁਹਾਡਾ?
ਮੇਰਾ ਨਾਮ ਹਰਦਿਆਲ ਸਿੰਘ।
ਅੱਛਾ ਜੀ।
ਪੰਜਾਬੀ ਮਾਸਟਰ। ਸਾਡੇ ਸਕੂਲ ਦੇ ਜਿਹੜੇ ਬੱਚੇ ਆ, ਹਰ ਇੱਕ ਸਾਲ ਹੀ NMMS qualify ਕਰਦੇ ਆ। ਪਿਛਲੇ ਸਾਲ 23-24 ਦੇ ਸੈਸ਼ਨ ਵਿੱਚ ਜਿਸ ਤਰ੍ਹਾਂ ਕਿ ਤੁਸੀਂ ਦੇਖ ਰਹੇ ਹੋ, ਲੜਕੀ ਗੁਰਜੀਤ ਕੌਰ, ਨਵੇਤਾ ਤੇ ਮਹਿਕਪ੍ਰੀਤ, ਇਹਨਾਂ ਤਿੰਨਾਂ ਬੱਚਿਆਂ ਨੇ NMMS National Means cum Merit Scholarship, ਬਹੁਤ ਹੀ ਵਕਾਰੀ ਨੈਸ਼ਨਲ ਲੈਵਲ ਦਾ ਜਿਹੜਾ ਕੰਪੀਟੀਸ਼ਨ ਆ, ਉਹ ਕੁਆਲੀਫਾਈ ਕੀਤਾ ਸੀ। ਇਸ ਸਾਲ ਰੋਹਨਦੀਪ ਸਿੰਘ, ਜੋ ਕਿ ਇਸੇ ਪਿੰਡ ਦਾ ਲੜਕਾ ਹੈ, ਬੜਾ ਹੋਣਹਾਰ, ਨੌਵੀਂ ਚ ਪੜ੍ਹਦਾ ਹੈ, ਇਹਨੇ ਕੁਆਲੀਫਾਈ ਕੀਤਾ ਤੇ ਇੱਕ ਲੜਕੀ ਹਰਲੀਨ ਬੈਂਸ, ਜਿਸ ਨੇ ਕਿ Punjab State Talent Search exam ਜਿਹੜਾ ਕੁਆਲੀਫਾਈ ਕੀਤਾ, ਬਹੁਤ ਹੀ ਟਫ ਐਗਜ਼ਾਮ ਜਿਹੜਾ। ਇਹ ਜਿਹੜਾ ਸਕਾਲਰਸ਼ਿਪ ਐਗਜ਼ਾਮ ਹੈਗਾ ਆ, ਇਹ ਜਿੱਥੇ ਬੱਚਿਆਂ ਦੇ ਲਈ ਸਕਾਲਰਸ਼ਿਪ ਮਿਲਦਾ ਆ, ਉੱਥੇ ਇਹਨਾਂ ਨੂੰ ਆਉਣ ਵਾਲੇ ਜਿਹੜੇ ਕੰਪੀਟੀਸ਼ਨ ਆ, ਜਿਸ ਤਰ੍ਹਾਂ ਕਿ ਸਿਵਲ ਸਰਵਿਸ ਆ, UPSC ਆ, IAS ਦਾ ਇਮਤਿਹਾਨ ਹੁੰਦਾ ਹੈ, PCS ਆ, ਪੰਜਾਬ ਪਬਲਿਕ ਸਰਵਿਸ ਕਮਿਸ਼ਨ ਦੁਆਰਾ ਜਿਹੜਾ ਕੰਡਕਟ ਕੀਤਾ ਜਾਂਦਾ ਆ, ਉਹਦੇ ਵਾਸਤੇ ਬੱਚਿਆਂ ਦੀ ਇਸੇ ਲੈਵਲ ਤੋਂ ਜਿਹੜੀ ਤਿਆਰੀ ਜਿਹੜੀ ਆ ਸ਼ੁਰੂ ਹੋ ਜਾਂਦੀ ਆ। ਤੇ ਇਹਦੇ ਬਾਰੇ ਥੋੜ੍ਹਾ ਜਿਹਾ ਮੈਂ ਹੋਰ ਦੱਸਣਾ ਚਾਹੁੰਦਾ ਕਿ ਬੱਚੇ ਜਿਹੜੇ ਆ, ਬੱਚਿਆਂ ਨੂੰ ਬਿਲਕੁਲ ਸਕੂਲ ਵੱਲੋਂ ਜਿਹੜੀ ਕੋਚਿੰਗ ਟੀਮ ਆ, ਮੈਡਮ ਸ਼੍ਰੀਮਤੀ ਵਿਜੇ ਲਕਸ਼ਮੀ ਜੀ ਹੁਣਾਂ ਦੀ ਰਹਿਨੁਮਾਈ ਦੇ ਵਿੱਚ ਕੋਚਿੰਗ ਟੀਮ ਜਿਹੜੀ ਆ 4-5 ਮਹੀਨੇ ਕੋਚਿੰਗ ਦਿੰਦੀ ਆ ਇਹਨਾਂ ਨੂੰ, ਔਰ ਬੱਚੇ ਜਿਹੜਾ ਕੁਆਲੀਫਾਈ ਕਰ ਜਾਂਦਾ ਆ, ਉਹਨੂੰ ਫਿਰ 1000 ਰੁਪਈਆ ਮਹੀਨਾ ਸਕਾਲਰਸ਼ਿਪ ਮਿਲਦਾ। ਪਲੱਸ 2 ਤੱਕ ਇਹ ਮਿਲਣਾ ਆ, ਯਾਨੀ ਸਾਲ ਦਾ 12,000 ਰੁਪਈਆ ਬੱਚੇ ਨੂੰ ਇਹ ਸਕਾਲਰਸ਼ਿਪ ਜਿਹੜਾ ਹਾਸਲ ਹੁੰਦਾ ਹੈ। ਕਿਸੇ ਸ਼ਾਇਰ ਨੇ ਲਿਖਿਆ ਹੈ, ਕਹਿੰਦਾ, ਬੇਹਿੰਮਤੇ ਬਹਿ ਸ਼ਿਕਵੇ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਤਾਂ ਉੱਗ ਪੈਂਦੇ ਆ ਸੀਨਾ ਪਾੜ ਕੇ ਪੱਥਰਾਂ ਦਾ। ਸੋ ਇਹ ਬੱਚੇ ਜਿਹੜੇ ਬਹੁਤ ਹੀ ਹੋਣਹਾਰ ਔਰ ਬੜੇ ਗਰੀਬ ਪਰਿਵਾਰਾਂ ਨਾਲ ਸੰਬੰਧਿਤ, ਇਹਨਾਂ ਨੇ ਮੱਲ ਮਾਰੀ ਆ, ਸਕੂਲ ਦਾ ਨਾਮ ਰੋਸ਼ਨ ਕੀਤਾ, ਸਟਾਫ ਨੂੰ ਮਾਣ ਦਾ ਅੱਜ ਦਿਨ ਬਖਸ਼ਿਆ। ਬਹੁਤ ਖੁਸ਼ ਹੈ ਇਸ ਵੇਲੇ ਸਾਰਾ ਸਟਾਫ। ਤੇ ਇਹ ਬੱਚੇ ਜਿਹੜੇ ਆ, ਇਹਨਾਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਮੱਲਾਂ ਮਾਰਨੀਆਂ ਆ, ਕਿਉਂਕਿ ਇਹਨਾਂ ਨੂੰ ਜਦੋਂ NMMS ਦੀ ਤਿਆਰੀ ਕਰਦੇ ਆ ਜਾਂ ਪੰਜਾਬ ਸਟੇਟ ਟੈਲੈਂਟ ਸਰਚ ਐਗਜ਼ਾਮ ਦੀ ਤਿਆਰੀ ਕਰਦੇ ਆ, ਉਸ ਵੇਲੇ ਫਿਰ ਇਹਨਾਂ ਨੂੰ ਜਿਹੜੀ ਨਾਲੋਂ ਨਾਲ ਸਿਵਲ ਸਰਵਿਸ ਜਿਹੜੀ ਹੈਗੀ ਆ, ਉਹਦੇ ਬਾਰੇ ਵੀ ਜਾਣਕਾਰੀ ਦਿੱਤੀ ਜਾਂਦੀ ਹੈ, ਗਾਈਡੈਂਸ ਦਿੱਤੀ ਜਾਂਦੀ ਹੈਗੀ ਆ। ਤੋ ਮੇਰੇ ਨਾਲ ਜਿਹੜੀ ਕੋਚਿੰਗ ਟੀਮ ਆ, ਸੋਮ ਪ੍ਰਕਾਸ਼ ਜੀ SS master ਤੇ ਮੈਡਮ ਸ਼੍ਰੀਮਤੀ ਪ੍ਰਭਜੋਤ ਕੌਰ ਜੀ ਸਾਇੰਸ ਮਿਸਟਰਸ ਤੇ ਮੈਡਮ ਸ਼੍ਰੀਮਤੀ ਵਿਜੇ ਲਕਸ਼ਮੀ ਜੀ, ਇਹਨਾਂ ਦੀ ਰਹਿਨੁਮਾਈ ਦੇ ਹੇਠ ਪੂਰੇ ਸਟਾਫ ਦੇ ਸਹਿਯੋਗ ਦੇ ਨਾਲ ਅੱਜ ਅਸੀਂ ਬੱਚਿਆਂ ਨੂੰ ਸਨਮਾਨਿਤ ਕੀਤਾ ਹੈਗਾ। ਸਾਰੇ ਬੱਚਿਆਂ ਦੇ ਘਰਾਂ ਦੇ ਵਿੱਚ ਜਿਨ੍ਹਾਂ ਬੱਚਿਆਂ ਨੇ ਕੁਆਲੀਫਾਈ ਕੀਤਾ ਸੀਗਾ, ਉਹਨਾਂ ਨੂੰ ਘਰੋਂ ਲੈ ਕੇ ਅਸੀਂ ਅੱਜ ਸਕੂਲ ਦੇ ਵਿੱਚ ਪਹੁੰਚੇ ਹਾਂ ਕਾਫਲੇ ਦੇ ਰੂਪ ਦੇ ਵਿੱਚ। ਔਰ ਬੱਚਿਆਂ ਨੇ, ਜਿੱਥੇ ਬੱਚਿਆਂ ਨੂੰ ਖੁਸ਼ੀ ਆ, ਉਹਨਾਂ ਦੇ ਮਾਪਿਆਂ ਨੂੰ ਖੁਸ਼ੀ ਆ, ਸਾਨੂੰ ਬਹੁਤ ਖੁਸ਼ੀ ਆ ਕਿ ਸਾਡੇ ਇਲਾਕੇ ਦੇ ਵਿੱਚ, ਪੂਰੇ ਬਲਾਕ ਦੇ ਵਿੱਚ ਜਿਹੜਾ ਜਲਭੇ ਸਕੂਲ ਆ, ਪਹਿਲੇ ਪੰਜਾਂ ਸਕੂਲਾਂ ਦੇ ਵਿੱਚ ਆਉਂਦਾ ਹੈ। ਇਹ ਸਾਰਾ ਕੁਝ ਬੱਚਿਆਂ ਨੇ ਸਾਨੂੰ ਮਾਣ ਦਵਾਇਆ। ਅੱਜ ਬੜਾ ਖੁਸ਼ੀ ਦਾ ਦਿਨ ਹੈ। ਇੱਕ ਵਾਰ ਫੇਰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਤੇ ਸਾਰੇ ਅਧਿਆਪਕ ਸਾਹਿਬਾਨ ਦਾ ਬਹੁਤ ਬਹੁਤ ਸ਼ੁਕਰੀਆ ਕਿ ਤੁਸੀਂ ਸਾਰੇ ਇੱਥੇ ਹਾਜ਼ਰ ਆ। ਧੰਨਵਾਦ ਜੀ।
ਹਾਂਜੀ, ਮੈਂ ਸ਼ਰਨਜੀਤ ਸਿੰਘ, ਇੰਗਲਿਸ਼ ਮਾਸਟਰ ਇਸ ਸਕੂਲ ਦੇ ਵਿੱਚ। NMMS ਦੀ ਜਿਹੜੀ ਪ੍ਰੀਖਿਆ ਪਾਸ ਕਰਨਾ, ਇਹ ਕੋਈ ਸੌਖਾ ਕੰਮ ਨਹੀਂ ਹੁੰਦਾ। ਇਹ ਇਸ ਚੀਜ਼ ਤੋਂ ਪਤਾ ਲੱਗਦਾ ਵੀ ਚੁਣਿੰਦਾ ਸਕੂਲ ਦੇ ਚੁਣਿੰਦਾ ਜਿਹੜੇ ਵਿਦਿਆਰਥੀ ਨੇ ਇਸ ਨੂੰ ਕਲੀਅਰ ਕਰਦੇ ਨੇ, ਕਿਉਂਕਿ ਇਹਦੇ ਵਿੱਚ ਲਗਾਤਾਰ ਮਿਹਨਤ ਦੀ ਲੋੜ ਪੈਂਦੀ ਹੈ। ਤੋ ਇਹ ਸਰਕਾਰੀ ਹਾਈ ਸਕੂਲ ਦੀ ਰੀਤ ਰਹੀ ਹੈ ਪਿਛਲੇ ਕਈ ਸਾਲਾਂ ਤੋਂ ਕਿ ਇਸ ਸਕੂਲ ਦੇ ਹਰ ਸਾਲ ਜਿਹੜੇ ਕੁਝ ਵਿਦਿਆਰਥੀ ਨੇ NMMS ਦੀ ਪ੍ਰੀਖਿਆ ਪਾਸ ਕਰਦੇ ਨੇ ਤੇ ਸਕਾਲਰਸ਼ਿਪ ਜਿਹੜੀ ਹੈਗੀ ਆ ਉਸ ਦੇ ਅਧਿਕਾਰੀ ਹੁੰਦੇ ਨੇ। ਸੋ ਮੈਨੂੰ ਬੜਾ ਮਾਣ ਹੈਗਾ ਕਿ NMMS ਦੀ ਕੋਚਿੰਗ ਕਿਉਂਕਿ ਫ੍ਰੀ ਹੀ ਦਿੱਤੀ ਜਾਂਦੀ ਆ ਤੇ ਲਗਾਤਾਰ ਜਿਹੜੀ ਹੈਗੀ ਆ ਸੈਸ਼ਨ ਦੇ ਸ਼ੁਰੂ ਤੋਂ ਹੀ ਇਸ ਦੀ ਤਿਆਰੀ ਜਿਹੜੀ ਹੈਗੀ ਆ ਸ਼ੁਰੂ ਹੋ ਜਾਂਦੀ ਆ ਤੇ ਬੱਚਿਆਂ ਨੂੰ ਇਸ ਦੇ ਪ੍ਰਤੀ ਗਾਈਡ ਕੀਤਾ ਜਾਂਦਾ। ਤੋ ਇਹ ਵਿਦਿਆਰਥੀ ਵੀ ਜਿੱਥੇ ਵਧਾਈ ਦੇ ਹੱਕਦਾਰ ਨੇ, ਉੱਥੇ ਹੀ ਜਿਹੜੀ NMMS coaching team ਹੈਗੀ ਆ, ਉਹ ਵੀ ਵਧਾਈ ਦੀ ਹੱਕਦਾਰ ਹੈਗੀ ਆ ਵੀ ਉਹਨਾਂ ਦੀ ਗਾਈਡੈਂਸ ਸਦਕਾ ਜਿਹੜਾ ਹੈਗਾ ਆ ਵੀ ਇਹਨਾਂ ਵਿਦਿਆਰਥੀਆਂ ਨੇ ਅੱਜ ਜੋ ਕਾਮਯਾਬੀ ਦਾ ਸਵਾਦ ਚੱਖਿਆ ਹੈਗਾ। ਤੋ ਮੈਂ ਆਸ ਕਰਦਾ ਹੈਗਾ ਕਿ ਆਉਣ ਵਾਲੇ ਕੰਪੀਟੀਸ਼ਨਸ ਦੇ ਵਿੱਚ ਵੀ, ਕਿਉਂਕਿ ਕਿਤੇ ਨਾ ਕਿਤੇ ਕਿਹਾ ਜਾਂਦਾ ਵੀ ਸ਼ਾਇਦ ਸਰਕਾਰੀ ਸਕੂਲ ਦੇ ਜਿਹੜੇ ਵਿਦਿਆਰਥੀ ਨੇ ਉਹ ਕੰਪੀਟੀਸ਼ਨ ਦੀ ਭਾਵਨਾ ਉਹਨਾਂ 'ਚ ਘੱਟ ਹੁੰਦੀ ਆ, ਪਰ ਇਹ ਕਾਮਯਾਬੀ ਸਿੱਧ ਕਰਦੀ ਹੈਗੀ ਵੀ ਅਗਰ ਪ੍ਰੋਪਰ ਗਾਈਡੈਂਸ ਦਿੱਤੀ ਜਾਵੇ ਤੇ ਲਗਾਤਾਰ ਜਿਹੜੀ ਮਿਹਨਤ ਕੀਤੀ ਜਾਵੇ ਤੇ ਇਹਨਾਂ ਵਿਦਿਆਰਥੀਆਂ ਦੇ ਵਿੱਚ ਕੰਪੀਟੀਸ਼ਨ ਦੀ ਭਾਵਨਾ ਬਹੁਤ ਹੈਗੀ ਆ। ਤੇ ਅੱਜ ਇਹਨਾਂ ਨੇ ਪਹਿਲੀ ਜਿਹੜੀ ਕਾਮਯਾਬੀ ਜਿਹੜੀ ਹੈਗੀ ਉਸ ਕੰਪੀਟੀਸ਼ਨ ਦੇ ਵਿੱਚ ਹਾਸਲ ਕੀਤੀ ਆ। ਸੋ ਬਹੁਤ ਬਹੁਤ ਜਿੱਥੇ ਮੁਬਾਰਕਬਾਦ ਹੈਗੀ ਆ, ਉੱਥੇ ਹੀ ਸ਼ੁਭਕਾਮਨਾਵਾਂ ਵੀ ਹੈਗੀਆਂ ਕਿ ਆਉਣ ਵਾਲੇ, ਹਾਲੇ ਇਹਨਾਂ ਨੇ ਸ਼ੁਰੂਆਤ ਕੀਤੀ ਆ, ਆਉਣ ਵਾਲੇ ਕਈ ਪੜਾਅ ਨੇ, ਕਈ ਕੰਪੀਟੀਸ਼ਨਸ ਨੇ ਜਿਹੜੇ ਉਹ ਕਲੀਅਰ ਕਰਨ। Thank you very much.
ਕਹਿਣਾ ਚਾਹੁੰਦੇ?
ਸੋਮ ਪ੍ਰਕਾਸ਼।
ਹਾਂਜੀ sir.
Social science master.
ਤੇ ਅੱਜ ਦਾ ਜਿਹੜਾ ਮੌਕਾ ਹੈਗਾ ਆ, ਇਹਦੇ ਵਿੱਚ ਬੱਚੇ ਸਾਡੇ ਸਕੂਲ ਦੇ ਹੈਗੇ ਆ ਜਿਨ੍ਹਾਂ ਨੇ NMMS qualify ਕੀਤਾ ਆ। ਤੇ ਇਸ ਤੋਂ ਇਲਾਵਾ ਬਾਕੀ ਜਿਹੜਾ ਸਟਾਫ ਮੈਂਬਰਸ ਹੈਗੇ ਆ ਸਕੂਲ ਦੇ, ਇਸ ਤੋਂ ਮੈਡਮ ਸ਼੍ਰੀਮਤੀ ਵਿਜੇ ਲਕਸ਼ਮੀ ਜੀ ਹੈਡਮਿਸਟਰਸ, ਸਭ ਨੂੰ ਜਿਹੜਾ ਹੈਗੇ ਆ ਇਸ ਤੋਂ ਬੱਚਿਆਂ ਨੂੰ ਸਭ ਨੂੰ ਜਿਹੜੀਆਂ ਇਸ ਮੌਕੇ ਤੇ ਬਹੁਤ ਬਹੁਤ ਮੁਬਾਰਕਾਂ ਜੀ।
ਹਾਂਜੀ ਸਰ।
ਮੈਂ ਵਰਿੰਦਰ ਟਾਈਗਰ, ਹਿੰਦੀ ਮਾਸਟਰ, ਸਰਕਾਰੀ ਹਾਈ ਸਕੂਲ ਜਲਭੇ। ਅੱਜ ਇਸ ਮੁਬਾਰਕ ਮੌਕੇ ਤੇ ਸਮੂਹ ਸਟਾਫ, ਬੱਚਿਆਂ ਨੂੰ ਤੇ ਉਹਨਾਂ ਦੇ ਮਾਤਾ ਪਿਤਾ ਨੂੰ ਔਰ ਹੈਡਮਿਸਟਰਸ ਜੀ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਹਾਂ ਕਿ ਇਹਨਾਂ ਬੱਚਿਆਂ ਨੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ NMMS ਪ੍ਰੀਖਿਆ ਪਾਸ ਕੀਤੀ ਹੈ ਤੇ ਅੱਗੋਂ ਵੀ ਇਹ ਇਸੇ ਤਰ੍ਹਾਂ ਹੀ ਬੁਲੰਦੀਆਂ ਛੂੰਹਦੇ ਰਹਿਣਗੇ ਔਰ ਮੇਰੀ ਪ੍ਰਮਾਤਮਾ ਅੱਗੇ ਦੁਆ ਆ ਕਿ ਇਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ। ਧੰਨਵਾਦ।
ਮੈਮ, ਤੁਸੀਂ ਕਹਿਣਾ ਚਾਹੁੰਦੇ ਬੱਚਿਆਂ ਨੂੰ ਸੰਦੇਸ਼?
ਮੈਂ ਵਿਜੇ ਲਕਸ਼ਮੀ, ਹੈਡਮਿਸਟਰਸ, ਸਰਕਾਰੀ ਹਾਈ ਸਕੂਲ ਜਲਭੇ। ਇਸ ਸਕੂਲ ਦੇ ਵਿੱਚ ਐਜ਼ ਏ ਟੀਚਰ ਬਣ ਕੇ ਆਈ ਸੀ, ਸਾਇੰਸ ਮਿਸਟਰਸ ਬਣ ਕੇ। ਤੇ ਸਾਡਾ ਸੁਪਨਾ ਸੀਗਾ ਉਸ ਵੇਲੇ ਕਿ ਵੀ ਸਾਡੇ ਬੱਚੇ ਵਧੀਆ ਤੋਂ ਵਧੀਆ ਐਜੂਕੇਸ਼ਨ ਪ੍ਰਾਪਤ ਕਰਦੇ ਰਹਿਣ ਤੇ ਸਾਡੇ ਸਕੂਲ ਦਾ ਨਾਮ ਰੋਸ਼ਨ ਕਰਦੇ ਰਹਿਣ। ਔਰ ਇਸ ਪਿਰਤ ਨੂੰ ਸੋਚਦਿਆਂ ਹੋਇਆਂ ਜੋ ਅਸੀਂ ਸੋਚਿਆ ਸੀ, ਸਾਡੇ ਬੱਚੇ ਤੁਹਾਡੇ ਸਾਹਮਣੇ ਅੱਜ ਦਿਖਾਈ ਦੇ ਹੀ ਰਹੇ ਹਨ ਕਿ ਵੀ ਜਿਵੇਂ ਸ਼ਰਨਜੀਤ ਸਰ ਨੇ ਵੀ ਦੱਸਿਆ ਵੀ ਇੰਨੇ ਸਾਲਾਂ ਤੋਂ ਆਪਣਾ ਇਹ ਪਿਰਤ ਜਿਹੜੀ ਹੈਗੀ ਹੈ ਬੱਚਿਆਂ ਨੇ ਕੰਟੀਨਿਊ ਕਰਦੇ ਪਏ ਹਨ। ਮੈਂ ਇਹਨਾਂ ਬੱਚਿਆਂ ਨੂੰ ਮੁਬਾਰਕਬਾਦ ਦਿੰਦੀ ਹਾਂ, ਸ਼ਾਬਾਸ਼ ਦਿੰਦੀ ਹਾਂ ਤੇ ਨਾਲ ਹੀ ਨਾਲ ਇਹਨਾਂ ਦੀ ਕੋਚਿੰਗ ਟੀਮ ਨੂੰ ਬਹੁਤ ਬਹੁਤ ਸ਼ਾਬਾਸ਼ ਦਿੰਦੀ ਹਾਂ ਵੀ ਜਿਨ੍ਹਾਂ ਨੇ ਆਪਣਾ ਬਹੁਮੁੱਲਾ ਕੀਮਤੀ ਸਮਾਂ ਜਿਹੜਾ ਕੱਢ ਕੇ ਇਹਨਾਂ ਨੂੰ ਯੋਗ ਅਗਵਾਈ ਦਿੱਤੀ ਤੇ ਨਾਲ ਹੀ ਨਾਲ ਇਹਨਾਂ ਦੇ ਪੇਰੈਂਟਸ ਨੇ ਜਿਨ੍ਹਾਂ ਨੇ ਇਹਨਾਂ ਨੂੰ ਵੀ ਘਰ ਪੜ੍ਹਨ ਲਈ ਮਾਹੌਲ ਦਿੱਤਾ, ਵਧੀਆ ਦਿੱਤਾ, ਤਾਂ ਕਿ ਬੱਚੇ ਜਿਹੜੇ ਹੈਗੇ ਘਰ ਵੀ ਲਗਾਤਾਰ ਮਿਹਨਤ ਕਰਦੇ ਰਹੇ, ਜਿਸ ਦੇ ਸਦਕੇ ਅੱਜ ਇਹਨਾਂ ਨੇ NMMS national level ਦਾ ਜਿਹੜਾ ਕੰਪੀਟੀਸ਼ਨ ਟੈਸਟ ਹੈ ਉਹ ਕਲੀਅਰ ਕੀਤਾ ਸੀਗਾ ਤੇ ਅੱਜ ਅਸੀਂ ਇਹਨਾਂ ਨੂੰ ਸਨਮਾਨਿਤ ਕਰਕੇ ਲੈ ਕੇ ਆਏ ਹਾਂ। ਇਸ ਸਬੰਧ ਦੇ ਵਿੱਚ ਮੈਂ ਆਪਣੇ ਸਾਰੇ ਟੀਮ ਮੈਂਬਰਸ ਨੂੰ ਬਹੁਤ ਬਹੁਤ ਵਧਾਈ ਦਿੰਦੀ ਹਾਂ, ਇਹਨਾਂ ਬੱਚਿਆਂ ਨੂੰ ਬਹੁਤ ਬਹੁਤ ਸ਼ਾਬਾਸ਼ ਦਿੰਦੇ ਹੋਏ ਆ, ਇਹਨਾਂ ਦੇ ਉੱਜਵਲ ਭਵਿੱਖ ਦੀ ਕਾਮਨਾ ਕਰਦੇ ਹੋਏ ਆ ਕਿ ਵੀ ਇਹ ਅਗਲੇ ਵੀ ਆਉਣ ਵਾਲੇ ਸਮੇਂ ਵਿੱਚ ਆਪਣੇ ਕੰਪੀਟੀਸ਼ਨਾਂ ਲਈ ਹੋਰ ਮਿਹਨਤ ਕਰਦੇ ਰਹਿਣਗੇ। Thank you.
ਹਾਂਜੀ ਕਾਕੇ, ਕੀ ਨਾਂ ਹੈ ਤੁਹਾਡਾ?
ਨਿਵੇਦਿਤਾ।
ਠੀਕ ਹੈ, ਕਿਹੜੀ ਕਲਾਸ 'ਚ ਪੜ੍ਹਦੇ?
10th ਵਿੱਚ।
ਹਾਂਜੀ, ਜਿਹੜਾ ਤੁਸੀਂ ਆ ਟੈਸਟ ਪਾਸ ਕੀਤਾ ਆ, ਇਹਦੇ ਲਈ ਕੁਝ ਸਾਨੂੰ ਜਾਣਕਾਰੀ ਦੇ ਦਿਓ।
ਜਿੱਦਾਂ ਕਿ ਸਾਡੇ ਪਹਿਲਾਂ ਮਤਲਬ ਕਿ ਬਲਜੀਤ ਤੇ ਹਰਲੀਨ ਨੂੰ ਲੈ ਕੇ ਗਏ ਸੀ, ਮੈਂ ਕਿਹਾ ਮੈਂ ਵੀ ਇਹ ਕਰਨਾ, ਆਪਣੇ ਘਰਦਿਆਂ ਦਾ ਨਾਂ ਰੋਸ਼ਨ ਕਰਨਾ।
ਠੀਕ ਹੈ ਜੀ, ਕੋਈ ਦਿੱਕਤ ਪਰੇਸ਼ਾਨੀ ਤਾਂ ਨਹੀਂ ਆਈ?
ਨਹੀਂ।
ਸਕੂਲ ਦੇ ਟੀਚਰਾਂ ਨੇ ਸਹਿਯੋਗ ਪੂਰਾ ਦਿੱਤਾ?
ਹਾਂਜੀ।
ਤੁਹਾਡਾ ਫਿਊਚਰ ਏਮ ਕੀ ਤੁਸੀਂ ਬਣਨਾ ਚਾਹੁੰਦੇ ਆ?
ਮੈਂ ਆਰਮੀ ਡਾਕਟਰ ਬਣਨਾ ਚਾਹੁੰਦੀ। ਮੈਂ ਪਹਿਲਾਂ ਮਤਲਬ ਕਿ ਉਹ ਕਰਨਾ, ਡਰੈਸ ਡਿਜ਼ਾਇਨਿੰਗ ਕਰਨਾ ਚਾਹੁੰਦੀ ਸੀ।
ਅੱਛਾ ਜੀ, ਠੀਕ ਹੈ ਜੀ।
ਮੇਰਾ ਨਾਮ ਗੁਰਜੀਤ ਕੌਰ ਆ, ਮੈਂ 10th class ਦੀ ਸਟੂਡੈਂਟ ਹਾਂ। ਮੈਂ ਪਹਿਲਾਂ ਨਾ ਸੋਚਦੀ ਹੁੰਦੀ ਸੀ ਕਿ ਨਾ ਘਰਦਿਆਂ ਦਾ ਮਾਣ ਤੇ ਨਾ ਵਧਾਉਣਾ ਆ, ਅਤੇ NMMS ਦੀ ਪਹਿਲਾਂ ਮੈਂ ਤਿਆਰੀ ਨਹੀਂ ਸੀ ਕਰਦੀ ਹੁੰਦੀ। ਮੈਂ ਸਕੂਲ ਆ ਕੇ ਜਿੰਨੀ ਕਰ ਲੈਣੀ ਕਰ ਲੈਣੀ। ਫਿਰ ਮੈਂ ਘਰੇ ਬਹਿ ਕੇ ਸੋਚਿਆ ਕਿ ਜੇ ਮੈਂ ਘਰੇ ਵੀ ਤਿਆਰੀ ਕਰੂੰਗੀ ਫਿਰ ਹੀ ਕਲੀਅਰ ਹੋਊਗਾ। ਫਿਰ ਮੈਂ ਕੰਟੀਨਿਊ ਤਿਆਰੀ ਕਰਨੀ ਸ਼ੁਰੂ ਕੀਤੀ ਅਤੇ ਮੈਂ NMMS ਦਾ ਪੇਪਰ ਕਲੀਅਰ ਕੀਤਾ ਅਤੇ ਮੇਰਾ ਏਮ ਆ BCom ਕਰਕੇ CA ਬਣਨਾ।
ਠੀਕ ਹੈ ਜੀ।
ਮੈਂ ਪ੍ਰੀਤ ਸਿੰਘ ਹਾਂ, ਮੈਂ 10ਵੀਂ ਜਮਾਤ ਦਾ ਵਿਦਿਆਰਥੀ ਹਾਂ ਅਤੇ ਮੈਂ NMMS ਦੀ ਬਹੁਤ ਤਿਆਰੀ ਕੀਤੀ। ਮਤਲਬ ਜੋ ਸਕੂਲੇ ਪੜ੍ਹਾਉਂਦੇ ਸੀ, ਉਹ ਮੈਂ ਘਰੇ ਆ ਕੇ ਦੋ ਦੋ ਤਿੰਨ ਤਿੰਨ ਵਾਰੀ ਰਿਵੀਜ਼ਨ ਕਰਦਾ ਸੀ ਅਤੇ ਇਹਨਾਂ ਨਾਲੋਂ ਹੋਰ ਮੁਸ਼ਕਿਲ ਸਵਾਲ ਸੋਲਵ ਕਰਨ ਦੀ ਕੋਸ਼ਿਸ਼ ਕਰਦਾ ਸੀ। ਮੈਂ ਫਿਰ ਮੇਰੇ ਘਰਦਿਆਂ ਨੇ ਵੀ ਮੈਨੂੰ ਬਹੁਤ ਸਹਿਯੋਗ ਕੀਤਾ, ਟੀਚਰਾਂ ਨੇ ਵੀ ਬਹੁਤ ਸਹਿਯੋਗ ਕੀਤਾ, ਤਾਂ ਮੈਂ ਪਾਸ।
ਫਿਊਚਰ 'ਚ ਕੀ ਬਣਨਾ ਚਾਹੁੰਦੇ ਹੋ ਤੁਸੀਂ?
ਮੈਂ UPSC clear ਕਰਨਾ ਚਾਹੁੰਦਾ।
ਠੀਕ ਹੈ ਜੀ।
ਸਿੰਘ ਹੈ, ਮੈਂ 9th class ਦਾ ਵਿਦਿਆਰਥੀ ਹਾਂ। ਮੈਂ NMMS ਦਾ ਪੇਪਰ ਕਲੀਅਰ ਕੀਤਾ ਹੈ। ਟੀਚਰਾਂ ਨੇ ਅਤੇ ਘਰਦਿਆਂ ਨੇ ਬਹੁਤ ਸਹਿਯੋਗ ਦਿੱਤਾ ਹੈ। ਮੇਰਾ ਫਿਊਚਰ ਵਿੱਚ ਏਮ ਹੈ ਕਿ ਮੈਂ ਡਾਕਟਰ ਬਣਾਂ।
ਤੁਹਾਡਾ?
ਮੇਰਾ ਨਾਮ ਸਰਮੀਤ ਖੁੱਤਣ ਹੈ। ਮੈਂ 9th class ਦਾ ਵਿਦਿਆਰਥੀ ਹਾਂ। ਮੈਂ NMMS ਪਾਸ ਕੀਤੀ ਸੀ। ਇਸ ਵਿੱਚ ਮੇਰੇ ਸਕੂਲ ਅਧਿਆਪਕਾਂ ਨੇ ਅਤੇ ਮੇਰੇ ਮਾਪਿਆਂ ਨੇ ਬਹੁਤ ਸਹਿਯੋਗ ਕੀਤਾ। ਉਹਨਾਂ ਨੇ ਮੈਨੂੰ ਜਿਹੜੇ ਮੈਨੂੰ ਸਵਾਲ ਨਹੀਂ ਆਉਂਦੇ ਸੀ, ਉਹ ਮੈਨੂੰ ਉਹਨਾਂ ਨੇ ਸਮਝਾਏ ਅਤੇ ਮੈਂ ਘਰ ਜਾ ਕੇ ਵੀ ਰਿਵੀਜ਼ਨ ਕਰਦਾ ਹੁੰਦਾ ਸੀ ਉਹਨਾਂ ਸਵਾਲਾਂ ਦੀ। ਮੇਰਾ ਏਮ ਹੈ ਡਾਕਟਰ ਬਣਨਾ।
ਠੀਕ ਹੈ ਜੀ।